ਇਸ ਵੇਲੇ ਤੁਸੀਂ Daily Post Punjabi ਤੇ ਲਾਈਵ ਤਸਵੀਰਾਂ ਵੇਖ ਰਹੇ ਹੋ। ਸ਼ਹੀਦ ਕੁਲਵਿੰਦਰ ਸਿੰਘ ਆਖਰੀ ਵਾਰ ਆਪਣੇ ਘਰ ਜਾਂਦਾ ਹੋਇਆ, ਪਰ ਫਰਕ ਸਿਰਫ ਇੰਨਾ ਹੈ ਕਿ ਅੱਜ ਸ਼ਹੀਦ ਤਾਬੂਤ ਦੇ ਵਿੱਚ ਬੰਦ ਹੈ। ਇਹ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਨੂਰਪੁਰ ਬੇਦੀ ਤੋਂ, ਜਿਸ ਦੇ ਪਿੰਡ ਇੱਕ ਰੌਲੀ ਪਿੰਡ ਦੇ ਵਿੱਚ ਸ਼ਹੀਦ ਦਾ ਪਰਿਵਾਰ ਰਹਿੰਦਾ ਹੈ, ਸ਼ਹੀਦ ਰਹਿੰਦਾ ਸੀ। ਤੇ ਕੀ ਪਤਾ ਸੀ ਉਹਨਾਂ ਮਾਪਿਆਂ ਨੂੰ ਕਿ ਹੱਸਦਾ ਖੇਡਦਾ ਘਰ ਤੋਂ ਗਿਆ ਸਾਡਾ ਪੁੱਤ ਅੱਜ ਤਾਬੂਤ ਦੇ ਵਿੱਚ ਬੰਦ ਹੋ ਕੇ ਆਖਰੀ ਵਾਰ ਘਰ ਦਾ ਗੇੜਾ ਲਾਵੇਗਾ। ਸ਼ਹੀਦ ਦੇ ਨਾਮ ਦੇ ਜੈਕਾਰੇ ਲਾਏ ਜਾ ਰਹੇ ਨੇ। ਸਭ ਤੋਂ ਔਖੀ ਘੜੀ ਮਾਪਿਆਂ ਦੇ ਲਈ। ਤੁਸੀਂ ਵੇਖ ਸਕਦੇ ਹੋ ਸਕੂਲ ਦੇ ਬੱਚੇ ਸ਼ਹੀਦ ਦੇ ਸਨਮਾਨ ਦੇ ਵਿੱਚ ਸ਼ਰਧਾਂਜਲੀ ਦੇਣ ਦੇ ਲਈ ਚਲੋ ਖੜੇ ਹੋਏ ਨੇ। ਸਕੂਲ ਦੇ ਬੱਚੇ ਸ਼ਹੀਦ ਜਵਾਨ ਅਮਰ ਰਹੇ ਦੇ ਨਾਰੇ ਲਾਉਂਦੇ ਹੋਏ ਸਕੂਲ ਤੋਂ ਬਾਹਰ ਖੜੇ ਹੋਏ ਨੇ। ਗਲੀਆਂ ਤੋਂ ਬਾਹਰ ਨਿਕਲ ਆਏ ਨੇ ਲੋਕ। ਸੂਰਜ ਉੱਗਿਆ ਹੈ, ਸੂਰਜ ਦੀ ਲੌ ਅੱਜ ਹੌਲੀ ਲੱਗਦੀ ਹੈ। ਅੱਜ ਮੌਸਮ ਵੀ ਗਮਗੀਨ ਲੱਗਦਾ ਹੈ। ਅੱਜ ਸੜਕਾਂ ਤੇ ਤੁਸੀਂ ਵੇਖ ਸਕਦੇ ਹੋ ਜੋ ਮਾਵਾਂ ਖੜੀਆਂ ਨੇ, ਉਹ ਰੋਂਦੀਆਂ ਪਈਆਂ ਨੇ, ਅੱਖਾਂ ਦੇ ਵਿੱਚ ਹੰਝੂ ਨੇ, ਅਥਰੂ ਨੇ ਤੇ ਇੱਕ ਗੁੱਸਾ ਵੀ ਲਾਜ਼ਮੀ ਤੌਰ ਤੇ ਵੇਖਿਆ ਜਾ ਸਕਦਾ ਹੈ। ਇੱਕ ਵੱਡੀ ਗਿਣਤੀ ਦੇ ਵਿੱਚ ਲੋਕ ਜੋ ਨੇ ਸ਼ਹੀਦ ਦੇ ਨਾਲ ਤੁਰਦੇ ਪਏ ਨੇ। ਸ਼ਹੀਦ ਦੇ ਨਾਲ ਨਾਲ ਇੱਕ ਪੂਰਾ ਕਾਰਵਾਂ ਤੁਸੀਂ ਵੇਖ ਸਕਦੇ ਹੋ, ਹੱਥ ਜੋੜ ਕੇ ਇੱਕ ਮਾਤਾ ਜੀ ਖੜੇ ਨੇ। ਬੱਚੇ ਕੀ, ਬਜ਼ੁਰਗ ਕੀ, ਨੌਜਵਾਨ ਕੀ, ਭੈਣਾਂ ਕੀ, ਮੇਰੇ ਵੀਰ ਕੀ, ਸਾਰੇ ਹੀ ਖੜੇ ਨੇ ਤੇ ਸ਼ਹੀਦ ਕੁਲਵਿੰਦਰ ਸਿੰਘ ਦੀ ਜੈ ਜੈਕਾਰ ਹੋ ਰਹੀ ਹੈ। ਗੱਲਾਂ ਕਰਨੀਆਂ ਵਾਕਈ ਬਹੁਤ ਸੌਖੀਆਂ ਹੁੰਦੀਆਂ ਨੇ, ਪਰ ਦੇਸ਼ ਦੇ ਲਈ ਜਾਨ ਕੁਰਬਾਨ ਕਰਨੀ ਬਹੁਤ ਔਖੀ ਹੁੰਦੀ ਹੈ। ਅੱਖਾਂ ਦੇ ਵਿੱਚ ਅੱਥਰੂ ਨੇ ਤੇ ਲੋਕ ਜੋ ਨੇ ਉਹ ਜੁੜਦੇ ਹੀ ਜਾ ਰਹੇ ਨੇ। ਇਸ ਕਾਫਲੇ ਦੇ ਵਿੱਚ ਸਲਾਮੀ ਦਿੱਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ, ਸਕੂਲ ਦੇ ਬੱਚੇ ਇੱਥੇ ਖੜੇ ਨੇ ਸਲਾਮ ਕਰਦੇ ਹੋਏ ਸ਼ਹੀਦ ਕੁਲਵਿੰਦਰ ਸਿੰਘ ਦੇ ਮ੍ਰਿਤਕ ਦੇਹ ਨੂੰ ਆਖਰੀ ਵਾਰ। ਸ਼ਾਇਦ ਹੀ ਕਿਸੇ ਨੇ ਸੋਚਿਆ ਹੋਵੇਗਾ ਕਿ ਸ਼ਹੀਦ ਕੁਲਵਿੰਦਰ ਇੰਜ ਘਰ ਪਰਤੇਗਾ। ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਪਿੰਡ ਦੇ ਵਿੱਚ ਜਿਹੜੀ ਵੀ ਗਲੀ ਚੋਂ ਸ਼ਹੀਦ ਕੁਲਵਿੰਦਰ ਸਿੰਘ ਦੀ ਮ੍ਰਿਤਕ ਦੇਹ ਲੰਘਦੀ ਪਈ ਹੈ, ਫੁੱਲਾਂ ਦੀ ਬਰਸਾਤ ਕੀਤੀ ਜਾ ਰਹੀ ਹੈ ਮ੍ਰਿਤਕ ਸ਼ਹੀਦ ਕੁਲਵਿੰਦਰ ਸਿੰਘ ਦੇ ਉੱਤੇ। ਬੜਾ ਔਖਾ ਹੁੰਦਾ ਹੈ ਕਈ ਵਾਰ ਬਿਆਨ ਕਰਨਾ ਦੁੱਖ ਨੂੰ, ਸ਼ਬਦ ਨਹੀਂ ਲੱਭਦੇ। ਇਹ ਲਾਈਵ ਤਸਵੀਰਾਂ Daily Post Punjabi ਤੇ ਬੜੇ ਦੁੱਖ ਦੇ ਨਾਲ ਦੱਸਣਾ ਪੈ ਰਿਹਾ ਹੈ ਕਿ ਇਹ ਤਸਵੀਰਾਂ ਪਿੰਡ ਰੌਲੀ ਤੋਂ, ਨੂਰਪੁਰ ਬੇਦੀ, ਜ਼ਿਲ੍ਹਾ ਰੋਪੜ, ਜਿੱਥੋਂ ਦਾ ਜਵਾਨ ਪੁਲਵਾਮਾ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿੱਚ ਸ਼ਹੀਦ ਹੋ ਗਿਆ। ਕੀ ਬੀਤੇਗੀ ਉਸ ਮਾਂ ਤੇ ਜੋ ਆਪਣੇ ਪੁੱਤ ਨੂੰ ਇੰਜ ਤਾਬੂਤ ਦੇ ਵਿੱਚ ਬੰਦ ਦੇਖੇਗੀ? ਰੱਬ, ਵਾਹਿਗੁਰੂ, ਅੱਲਾ, ਪਰਮਾਤਮਾ, ਜੋ ਵੀ ਨਾਮ ਨੇ, ਉਹ ਬਲ ਬਖਸ਼ਣ ਪਰਿਵਾਰ ਨੂੰ। CRPF ਦੇ ਜੋ ਜਵਾਨ ਨੇ, ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਨੇ, ਜੋ ਆਪਣੇ ਸਾਥੀ ਨੂੰ ਅੱਜ ਆਖਰੀ ਵਾਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜੋ ਲੋਕ ਨੇ ਇਸ ਪਿੰਡ ਦੇ, ਨਾਲ ਦੇ ਪਿੰਡਾਂ ਦੇ, ਦੂਰੋਂ ਦੂਰੋਂ ਆਏ ਨੇ ਇਸ ਸ਼ਹੀਦ ਨੂੰ ਆਖਰੀ ਸਲਾਮ ਕਰਨ ਦੇ ਲਈ। ਘਰੋਂ ਬਾਹਰ ਨਿਕਲ ਆਏ ਨੇ ਲੋਕ, ਪਿੰਡਾਂ ਤੋਂ ਬਾਹਰ ਨਿਕਲ ਆਏ ਨੇ ਲੋਕ, ਮਾਵਾਂ, ਬੱਚੇ, ਸਾਰੀਆਂ ਅੱਖਾਂ ਦੇ ਵਿੱਚ ਅੱਜ ਹੰਝੂ ਨੇ। ਕਿੰਨਾ ਫਰਕ ਹੁੰਦਾ ਹੈ ਸਮੇਂ ਦੇ ਵਿੱਚ, ਜਦੋਂ ਕਦੇ ਛੁੱਟੀ ਤੇ ਇਹ ਸ਼ਹੀਦ ਜਵਾਨ ਆਉਂਦਾ ਹੋਣਾ ਤਾਂ ਮਾਂ ਨੂੰ ਕਿੰਨੀ ਖੁਸ਼ੀ ਹੁੰਦੀ ਹੋਣੀ ਕਿ ਮੇਰੇ ਅੱਜ ਪੁੱਤ ਨੇ ਆਉਣਾ ਹੈ। ਲੇਕਿਨ ਅੱਜ ਪਹਿਲਾਂ ਹੀ ਪਤਾ ਹੈ ਕਿ ਆਉਣਾ ਤਾਂ ਹੈ, ਪਰ ਤਾਬੂਤ ਦੇ ਵਿੱਚ ਬੰਦ ਹੋ ਕੇ। ਉਸ ਮਾਂ ਦੇ ਦਿਲ ਤੇ ਕੀ ਬੀਤ ਰਹੀ ਹੋਣੀ ਹੈ, ਉਸ ਪਿਤਾ ਦੇ ਦਿਲ ਤੇ ਕੀ ਬੀਤ ਰਹੀ ਹੋਣੀ ਹੈ, ਇਹ ਬਿਆਨ ਕਰਨਾ ਬਹੁਤ ਔਖਾ ਹੈ। ਬਹੁਤ ਬਹੁਤ ਔਖਾ ਹੁੰਦਾ ਹੈ ਅਜਿਹੇ ਸਮੇਂ ਦੇ ਵਿੱਚ ਦੁੱਖ ਨੂੰ ਬਿਆਨ ਕਰਨਾ।
ਤਿਰੰਗਾ ਤੁਸੀਂ ਵੇਖ ਸਕਦੇ ਹੋ, ਹੱਥਾਂ ਦੇ ਵਿੱਚ ਤਿਰੰਗਾ ਫੜ ਕੇ ਸ਼ਹੀਦ ਕੁਲਵਿੰਦਰ ਸਿੰਘ ਅਮਰ ਰਹੇ, ਇਹ ਨਾਰੇ ਲਾਏ ਜਾ ਰਹੇ ਨੇ। ਇੱਕ ਲੰਬਾ ਕਾਫਲਾ, ਲੰਮਾ ਪੂਰੇ ਸਨਮਾਨ ਦੇ ਨਾਲ ਮ੍ਰਿਤਕ ਦੇਹ ਸ਼ਹੀਦ ਕੁਲਵਿੰਦਰ ਸਿੰਘ ਦੀ ਲੈ ਜਾਈ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ CRPF ਦੇ ਜਵਾਨ ਆਏ ਨੇ ਆਪਣੇ ਸਾਥੀ ਨੂੰ। Pakistan ਮੁਰਦਾਬਾਦ ਦੇ ਨਾਰੇ ਵੀ ਲਾਏ ਜਾ ਰਹੇ ਨੇ ਰੋਸ ਵਜੋਂ ਲੋਕਾਂ ਵੱਲੋਂ, ਭਾਰੀ ਰੋਸ ਲੋਕਾਂ ਦੇ ਵਿੱਚ।
ਹਾਂ, ਚੱਕ ਚਾਬੀ।
ਲੋਕ ਇਸ ਆਖਰੀ ਸਫ਼ਰ ਨੂੰ ਸ਼ਹੀਦ ਦੇ ਆਪਣੇ ਮੋਬਾਈਲ ਕੈਮਰਿਆਂ ਦੇ ਵਿੱਚ ਕੈਦ ਕਰ ਰਹੇ ਨੇ ਤਾਂ ਜੋ ਹਮੇਸ਼ਾ ਯਾਦ ਰਹੇ ਕਿਵੇਂ ਬੁਜ਼ਦਿਲ ਅੱਤਵਾਦੀਆਂ ਨੇ ਪਿੱਠ ਦੇ ਵਿੱਚ ਛੁਰਾ ਮਾਰਿਆ, ਕਿਵੇਂ ਬੇਕਸੂਰ ਸਾਡੇ ਜਵਾਨਾਂ ਨੂੰ ਸ਼ਹੀਦ ਕੀਤਾ। ਇਹ ਲਾਈਵ ਤਸਵੀਰਾਂ Daily Post Punjabi ਤੇ ਨੂਰਪੁਰ ਬੇਦੀ, ਜ਼ਿਲ੍ਹਾ ਰੋਪੜ ਤੋਂ, ਜਿੱਥੇ ਦੇ ਪਿੰਡ ਰੌਲੀ ਦੇ ਸ਼ਹੀਦ ਕੁਲਵਿੰਦਰ ਸਿੰਘ ਦੀ ਮ੍ਰਿਤਕ ਦੇਹ ਪੂਰੇ ਸਨਮਾਨ ਦੇ ਨਾਲ ਉਹਨਾਂ ਦੇ ਘਰ ਆਖਰੀ ਵਾਰ ਲੈ ਜਾਈ ਜਾ ਰਹੀ ਹੈ। ਆਖਰੀ ਵਾਰ ਇੱਕ ਪੁੱਤ ਆਪਣੇ ਮਾਪਿਆਂ ਨੂੰ ਮਿਲਣ ਚੱਲਾ ਹੈ। ਆਖਰੀ ਵਾਰ ਇੱਕ ਪੁੱਤ ਦੀ ਘਰ ਫੇਰੀ ਹੈ।
ਸਲਾਮ ਸ਼ਹੀਦਾਂ ਨੂੰ, ਸਲਾਮ ਸ਼ਹੀਦਾਂ ਦੀ ਸ਼ਹਾਦਤ ਨੂੰ, ਸਲਾਮ ਉਹਨਾਂ ਦੇ ਜਜ਼ਬੇ ਨੂੰ। ਸਿਆਸੀ ਰੋਟੀਆਂ ਸੇਕਣੀਆਂ ਬਹੁਤ ਸੌਖੀਆਂ ਨੇ, ਪਰ ਅਸਲ ਦੇ ਵਿੱਚ ਅਸੀਂ ਜੇਕਰ ਬੇਧੜਕ ਬੇਬਾਕ ਹੋ ਕੇ ਜਿਉਂਦੇ ਹਾਂ, ਘੁੰਮਦੇ ਹਾਂ, ਫਿਰਦੇ ਹਾਂ, ਵਿਚਰਦੇ ਹਾਂ ਸਮਾਜ ਦੇ ਵਿੱਚ, ਤਾਂ ਇਹਨਾਂ ਫੌਜੀਆਂ ਦੀ, ਇਹਨਾਂ ਜਵਾਨਾਂ ਦੀ ਬਦੌਲਤ। ਇਹਨਾਂ ਨੂੰ ਕੋਟਮ ਕੋਟ ਪ੍ਰਣਾਮ। ਅੱਜ ਦਾ ਦਿਨ, ਅੱਜ ਦਾ ਚੜ੍ਹਦਾ ਹੋਇਆ ਸੂਰਜ ਉਹਨਾਂ ਮਾਪਿਆਂ ਲਈ ਇੱਕ ਡੂੰਘਾ ਦੁੱਖ ਲੈ ਕੇ ਆਇਆ ਹੈ, ਦੁੱਖ ਵਾਲੀ ਘੜੀ ਲੈ ਕੇ ਆਇਆ ਹੈ, ਜੋ ਆਪਣੇ ਪੁੱਤ ਨੂੰ ਅੱਜ ਉਹ ਮਾਪੇ ਤਾਬੂਤ ਦੇ ਵਿੱਚ ਵੇਖਣ ਨੂੰ ਮਜਬੂਰ ਹੋਣਗੇ। ਉਹਨੂੰ ਕਿਹਾ ਹੌਰਨ ਨਾ ਮਾਰ। ਤੁਹਾਨੂੰ ਲਾਈਵ ਤਸਵੀਰਾਂ Daily Post Punjabi ਦੇ ਰਾਹੀਂ ਵਿਖਾ ਰਹੇ ਹਾਂ। ਹਟੀਏ ਭਾਜੀ, ਭਾਜੀ ਹਟੀਏ।
Indian army ਜਿੰਦਾਬਾਦ, Indian army ਜਿੰਦਾਬਾਦ, Pakistan ਮੁਰਦਾਬਾਦ, Pakistan ਮੁਰਦਾਬਾਦ। ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ।
ਮੋਢਾ ਦੇ ਕੇ ਸ਼ਹੀਦ ਦੇ ਘਰ ਵੱਲ ਨੂੰ ਜਾਂਦੇ CRPF ਦੇ ਜਵਾਨ।
ਮੁਰਦਾਬਾਦ, ਮੁਰਦਾਬਾਦ।
ਤੁਸੀਂ ਵੇਖ ਸਕਦੇ ਹੋ ਸ਼ਹੀਦ ਦੇ ਤਾਬੂਤ ਤੇ ਸ਼ਹੀਦ ਦੀ ਤਸਵੀਰ।
CRPF ਜਵਾਨ ਜਿੰਦਾਬਾਦ! CRPF ਜਵਾਨ ਜਿੰਦਾਬਾਦ! Pakistan ਮੁਰਦਾਬਾਦ! Pakistan ਮੁਰਦਾਬਾਦ! Pakistan ਮੁਰਦਾਬਾਦ! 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 CRPF ਜਿੰਦਾਬਾਦ! CRPF ਜਿੰਦਾਬਾਦ! CRPF ਜਿੰਦਾਬਾਦ! CRPF ਜਿੰਦਾਬਾਦ! CRPF ਜਿੰਦਾਬਾਦ! ਸ਼ਹੀਦ ਕੁਲਵਿੰਦਰ ਸਿੰਘ ਫੌਜੀ ਜਿੰਦਾਬਾਦ! ਸ਼ਹੀਦ ਕੁਲਵਿੰਦਰ ਸਿੰਘ ਫੌਜੀ ਜਿੰਦਾਬਾਦ! ਸ਼ਹੀਦ ਕੁਲਵਿੰਦਰ ਸਿੰਘ ਫੌਜੀ ਅਮਰ ਹੈ। CRPF ਜਿੰਦਾਬਾਦ! CRPF ਜਿੰਦਾਬਾਦ! CRPF ਜਿੰਦਾਬਾਦ! CRPF ਜਿੰਦਾਬਾਦ! ਸ਼ਹੀਦ ਕੁਲਵਿੰਦਰ ਸਿੰਘ ਫੌਜੀ ਅਮਰ ਹੈ। ਸ਼ਹੀਦ ਕੁਲਵਿੰਦਰ ਸਿੰਘ ਫੌਜੀ ਅਮਰ ਹੈ। ਸ਼ਹੀਦ ਕੁਲਵਿੰਦਰ ਸਿੰਘ ਫੌਜੀ ਅਮਰ ਹੈ। CRPF ਜਿੰਦਾਬਾਦ! CRPF ਜਿੰਦਾਬਾਦ! CRPF ਜਿੰਦਾਬਾਦ! ਸ਼ਹੀਦ ਅਮਰ ਸਿੰਘ ਫੌਜੀ ਮੁਰਦਾਬਾਦ! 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 CRPF ਜਿੰਦਾਬਾਦ! CRPF ਜਿੰਦਾਬਾਦ! ਮੁਰਦਾਬਾਦ! ਮੁਰਦਾਬਾਦ! ਸ਼ਹੀਦ ਕੁਲਵਿੰਦਰ ਸਿੰਘ ਫੌਜੀ ਜਿੰਦਾਬਾਦ! ਸ਼ਹੀਦ ਕੁਲਵਿੰਦਰ ਸਿੰਘ ਫੌਜੀ ਜਿੰਦਾਬਾਦ! ਸ਼ਹੀਦ ਕੁਲਵਿੰਦਰ ਸਿੰਘ ਫੌਜੀ ਅਮਰ ਹੈ! ਅਮਰ ਹੈ! ਸਿੰਘ ਫੌਜੀ ਅਮਰ ਹੈ! ਸ਼ਹੀਦ ਕੁਲਵਿੰਦਰ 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 ਸਿੰਘ ਫੌਜੀ ਅਮਰ ਹੈ! CRPF ਜਿੰਦਾਬਾਦ! CRPF ਜਿੰਦਾਬਾਦ! CRPF ਜਿੰਦਾਬਾਦ! ਸ਼ਹੀਦ ਕੁਲਵਿੰਦਰ ਸਿੰਘ ਫੌਜੀ ਅਮਰ ਹੈ! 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 CRPF ਜਿੰਦਾਬਾਦ! CRPF ਜਿੰਦਾਬਾਦ! ਸ਼ਹੀਦ ਕੁਲਵਿੰਦਰ ਸਿੰਘ ਫੌਜੀ ਜਿੰਦਾਬਾਦ! ਸ਼ਹੀਦ ਕੁਲਵਿੰਦਰ ਸਿੰਘ ਫੌਜੀ ਜਿੰਦਾਬਾਦ! ਜਦ ਤੱਕ ਸੂਰਜ ਚਾਂਦ ਰਹੇਗਾ, ਰਹੇਗਾ।
ਇਹ ਤਸਵੀਰਾਂ Daily Post Punjabi ਤੇ ਤੁਸੀਂ ਲਾਈਵ ਵੇਖ ਰਹੇ ਹੋ, ਜ਼ਿਲ੍ਹਾ ਰੋਪੜ, ਨੂਰਪੁਰ ਬੇਦੀ ਦੇ ਪਿੰਡ ਰੌਲੀ ਦੀਆਂ ਤਸਵੀਰਾਂ, ਜਿੱਥੇ ਸ਼ਹੀਦ ਕੁਲਵਿੰਦਰ ਸਿੰਘ, ਪਲੀਜ਼।
ਸ਼ਹੀਦ ਕੁਲਵਿੰਦਰ ਸਿੰਘ ਦੀ ਮ੍ਰਿਤਕ ਦੇਹ ਉਹਨਾਂ ਦੇ ਸਾਥੀਆਂ ਵੱਲੋਂ ਘਰ ਲੈ ਜਾਈ ਜਾ ਰਹੀ ਹੈ। ਆਖਰੀ ਸਫ਼ਰ ਤੇ ਆਖਰੀ ਆਖਰੀ ਵਾਰ ਆਪਣੇ ਘਰ। ਤੁਸੀਂ ਵੇਖ ਸਕਦੇ ਹੋ ਤਸਵੀਰ ਦੇ ਵਿੱਚ ਕੁਲਵਿੰਦਰ ਸਿੰਘ ਦੀ ਹੱਸਦੀ ਹੋਈ ਤਸਵੀਰ ਉਹਨਾਂ ਦੇ ਤਾਬੂਤ ਤੇ ਲਾਈ ਗਈ ਹੈ। ਨੌਜਵਾਨ ਮੁੰਡਾ, ਹਲੇ ਵਿਆਹ ਵੀ ਨਹੀਂ ਹੋਇਆ ਸੀ, ਮਾਪਿਆਂ ਦਾ ਇਕੱਲਾ ਸਹਾਰਾ। ਪਿੰਡ ਰੌਲੀ ਪਹੁੰਚ ਚੁੱਕੇ ਹਾਂ ਅਸੀਂ। ਤੁਸੀਂ ਵੇਖ ਸਕਦੇ ਹੋ ਰੌਲੀ ਪਿੰਡ ਪਹੁੰਚ ਚੁੱਕੇ ਹਾਂ। ਉਹਨਾਂ ਦੇ ਪਿੰਡ ਤੇ
ਕੁਲਵਿੰਦਰ ਸਿੰਘ ਅਮਰ ਰਹੇ।
ਪੂਰੇ ਸਨਮਾਨ ਦੇ ਨਾਲ ਸ਼ਹੀਦ ਕੁਲਵਿੰਦਰ ਸਿੰਘ ਦੀ ਮ੍ਰਿਤਕ ਦੇਹ ਉਹਨਾਂ ਦੇ ਘਰ ਲੈ ਜਾਈ ਜਾ ਰਹੀ ਹੈ।
जब तक सूरज चांद रहेगा, तेरा नाम रहेगा। CRPF ਜਿੰਦਾਬਾਦ। ਸ਼ਹੀਦ ਕੁਲਵਿੰਦਰ ਸਿੰਘ ਫੌਜੀ ਅਮਰ ਹੈ। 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 CRPF ਜਿੰਦਾਬਾਦ। CRPF ਜਿੰਦਾਬਾਦ। ਸ਼ਹੀਦ ਕੁਲਵਿੰਦਰ ਸਿੰਘ ਫੌਜੀ ਅਮਰ ਹੈ। ਸ਼ਹੀਦ ਕੁਲਵਿੰਦਰ ਸਿੰਘ ਫੌਜੀ ਅਮਰ ਹੈ। CRPF ਜਿੰਦਾਬਾਦ। जब तक सूरज चांद रहेगा, तेरा नाम रहेगा। जब तक सूरज चांद रहेगा। CRPF ਜਿੰਦਾਬਾਦ। CRPF ਜਿੰਦਾਬਾਦ। CRPF ਜਿੰਦਾਬਾਦ। CRPF ਜਿੰਦਾਬਾਦ। ਸ਼ਹੀਦ ਕੁਲਵਿੰਦਰ ਸਿੰਘ ਫੌਜੀ ਅਮਰ ਹੈ।
ਭਾਈ ਦੇਖਿਓ ਮਾੜਾ ਜਿਹਾ।
ਸ਼ਹੀਦ ਕੁਲਵਿੰਦਰ ਸਿੰਘ ਫੌਜੀ ਅਮਰ ਹੈ। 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 CRPF ਜਿੰਦਾਬਾਦ। CRPF ਜਿੰਦਾਬਾਦ। ਸ਼ਹੀਦ ਕੁਲਵਿੰਦਰ ਸਿੰਘ ਫੌਜੀ ਅਮਰ ਹੈ। ਸ਼ਹੀਦ ਕੁਲਵਿੰਦਰ ਸਿੰਘ ਫੌਜੀ ਅਮਰ ਹੈ।
Indian army ਜਿੰਦਾਬਾਦ! Indian army ਜਿੰਦਾਬਾਦ! Indian army ਜਿੰਦਾਬਾਦ! ਸ਼ਹੀਦ ਕੁਲਵਿੰਦਰ ਸਿੰਘ, ਸ਼ਹੀਦ ਕੁਲਵਿੰਦਰ ਸਿੰਘ ਅਮਰ ਰਹੇ! जब तक तेरा नाम रहेगा।
CRPF, ਸ਼ਹੀਦ ਕੁਲਵਿੰਦਰ ਸਿੰਘ ਫੌਜੀ ਸ਼ਹੀਦ ਕੁਲਵਿੰਦਰ ਸਿੰਘ ਫੌਜੀ ਸ਼ਹੀਦ ਕੁਲਵਿੰਦਰ ਸਿੰਘ ਫੌਜੀ ਸ਼ਹੀਦ ਕੁਲਵਿੰਦਰ ਸਿੰਘ ਫੌਜੀ ਸ਼ਹੀਦ ਕੁਲਵਿੰਦਰ ਸਿੰਘ ਫੌਜੀ।
ਜਿੰਦਾਬਾਦ! ਅਮਰ ਰਹੇ! ਅਮਰ ਰਹੇ! ਅਮਰ ਰਹੇ!
ਚੰਡੀਗੜ੍ਹ, ਚੰਡੀਗੜ੍ਹ। ਤੁਸੀਂ ਵੇਖ ਸਕਦੇ ਹੋ, ਪਿੰਡ ਦੇ ਵਿੱਚ ਮਾਤਮ ਛਾਇਆ ਹੈ, ਸ਼ੋਕ ਦੀ ਲਹਿਰ ਪੂਰੇ ਪਿੰਡ ਦੇ ਵਿੱਚ, ਮਾਵਾਂ ਰੋ ਰਹੀਆਂ ਨੇ। ਪੂਰਾ ਪਿੰਡ ਇਸ ਵੇਲੇ ਆਪਣੇ ਸ਼ਹੀਦ ਪੁੱਤਰ ਦੇ ਪਾਰਥਿਵ ਮ੍ਰਿਤਕ ਦੇਹ ਨੂੰ ਨਮਨ ਕਰ ਰਿਹਾ ਹੈ। ਤਸਵੀਰਾਂ ਪਿੰਡ ਰੌਲੀ ਦੀਆਂ, ਸ਼ਹੀਦ ਕੁਲਵਿੰਦਰ ਸਿੰਘ ਦਾ ਪਿੰਡ ਦੇ ਆਖਰੀ ਵਾਰ ਇਸ ਪਿੰਡ ਦਾ ਸ਼ਹੀਦ ਜਵਾਨ ਬੇਟਾ।
ਕੁਲਵਿੰਦਰ ਸਿੰਘ, ਕੁਲਵਿੰਦਰ ਸਿੰਘ ਕੁਲਵਿੰਦਰ ਸਿੰਘ ਕੁਲਵਿੰਦਰ ਸਿੰਘ ਕੁਲਵਿੰਦਰ ਸਿੰਘ ਸ਼ਹੀਦ ਕੁਲਵਿੰਦਰ ਸਿੰਘ
ਅਮਰ ਰਹੇ! ਅਮਰ ਰਹੇ! ਅਮਰ ਰਹੇ! ਅਮਰ ਰਹੇ! ਅਮਰ ਰਹੇ!
ਕੁਲਵਿੰਦਰ, ਤੇਰਾ ਨਾਮ ਰਹੇਗਾ।